ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਨਵੇਂ ਬਲੌਗ ਤੇ ਵਿੱਚ ਆ ਗਿਆ ਜਰੀਪਰ ਜਿਹੜੀ ਰਹਿੰਦੀ ਦੀ ਅੱਜ ਬਣ ਜੂਗੀ ਬਾਈ ਆ ਦੂਜੀ ਟਰਾਲੀ ਆ ਗਈ ਇੱਕ ਟਰਾਲੀ ਪਹਿਲਾਂ ਤਾਰ ਗਿਆ ਚੱਲ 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 ਬੱਸ ਠੀਕ ਹੈ ਠੀਕ ਹੈ ਬੱਸ ਚੱਲ ਰਹੇ ਹਾ ਜਿਹੜੀ ਪਰਜ ਦਿਖਾਉਂਗੇ ਤੁਹਾਨੂੰ ਮੈਂ ਜਾ ਮੈਂਨੇ ਪੰਜ ਗੁੱਲਾ ਲੰਮੀ ਲੈ ਕੇ ਠਾਇਰ ਪੀਖਾ ਕੇ ਲੈਣੀ ਹੈ ਜੀ ਚੱਲ ਰਹੇ ਹਾਰੇ ਪਰ ਖੇਤਮ ਆਪਾਂ ਇੰਨੇ ਜਾਈਏ ਸੁੱਖੂ ਨੇ ਧੋਈ ਜਾਣੀਆਂ ਇੰਨੇ ਲਾਈ ਜਾਉਂਗਾ ਕਿਹੜੇ ਹਾਂ ਉਹ ਹੈ ਕਾਕਾ ਕੱਕੇ ਨੂੰ ਕਹਿੰਦਾ ਮੈਂ ਕੱਕੇ ਨਾਲ ਲਵਾਣੇ ਜਾਂਦੇ ਅੱਜ ਪਹਿਲਾਂ ਤੇ ਹਾਂ

ਇਸ ਕਿਲੇ ਦੇ ਬਾਅਦ ਜਿਹੜਾ ਉੱਧਰ ਸਵੇਰ ਨੂੰ ਵੱਡਾ ਇਸਮਾ ਬਾੜ ਦੀ ਉਸ ਤੋਂ ਬਾਅਦ ਫਿਰ ਉਹ ਉੱਪਰ 베ਰੀ ਵਾਲਾ ਕਿਲਾ ਪੱਕੇ ਦਾ ਸਾਰੇ ਬਣੀ ਵੀ ਉਹ ਜੋ ਬਣਾ ਕੇ ਬਸ ਪੇਪਰਲੇ ਖਤਮ ਕਰਾ ਲਈ ਵਾਲੇ ਮੈਂ ਹੈਂ ਯਹਾਂ ਤੋਂ ਦੋ ਤਿੰਨ 3.5 4 ਕਿਲੇ ਦਾ ਤਾਰਿਆ ਵਾ ਬਾਕੀ ਫਿਰ ਉੱਧਰ ਹੈ ਚਾਰ ਕਿਲਾ ਉਹ ਗੋਮਕੇ ਅੱਗੇ ਇਵੇਂ ਆਏਗਾ ਉਹ ਹਾਂ ਇਹੀ ਆਏਗਾ ਸਾਰਾ ਛਿੱਤੀ ਬਹੁਤ ਹੈ ਬਸ ਸੋਣੀ ਉੱਠ ਗੜੀ ਕਾ ਬਾਜਰਾ ਹੈ ਜੀ ਤੇ ਅਗਲੇ ਪਾਸੇ ਡੰਗਰਾਂ ਵਾਸਤੇ ਬਹੁਤ ਵਧੀਆ ਹੈ ਜੀ ਆਹ ਦੇਖੋ 3 ਸਾਲ ਹੋ ਗਏ ਇਹਨੂੰ ਲਾਏ ਨੂੰ ਜੀ 3 ਸਾਲ ਮਾ ਸਿਆਲੇ ਵਿੱਚ ਦਬਦਾ ਬਸ 2 ਕੁ ਮਹੀਨੇ ਬਸ ਉਹਦੇ માં ਵੀ ਪਰਸ਼ੀਣ ਦਾ ਕੰਮ ਦੇਈ ਜਾਂਦਾ ਮਤਲਬ ਪਰਸ਼ੀਣ ਝੱਡਾ ਝੱਡਾ ਫੁੱਟੀ ਜਾਂਦਾ ਝੱਡਾ ਝੱਡਾ ਕਾ ਖੜਿਆ ਹੋਰ ਹਾਂ ਪਰ ਠੰਡ ਜਿੱ ਲੰਗੇ ਦੇ ਦੁਬਾਰਾ ਫੇਰ ਤਾਂ ਬੰਤੇ ਦੇ ਵੀ ਉੱਪਰ ਵੱਧ ਜਾਂਦਾ ਵੱਡਿਆ ਪਾਣੀ ਵੱਡ ਹੁੰਦਾ ਫਿਰ ਤਾਂ ਬਾਕੀ ਅੱਜ ਵਲੌਗ ਮਿਸ ਹੋ ਗਿਆ ਬਾਈ ਵਲੌਗ ਨਹੀਂ ਬਣਿਆ ਕੱਲ ਮਾਫੀ ਚਾਹਨੇ ਆ ਉਹਦੇ ਵਾਸਤੇ ਆਪਾਂ ਪੰਜ ਗੁੱਲਾ ਜਾਏ ਬਾਈ ਆਪਾਂ ਹੁਣ ਸਿਆਦ ਅੱਜ ਬਰ ਪਹੁੰਚ ਗਏ ਆਪਾਂ ਜਾ ਰਹੇ ਆ ਮਨਾਣਾ ਨੂੰ ਮਨਾਣਾ ਕੰਮ ਹੈ ਸਭਈ ਆਪਾਂ ਨੂੰ ਇੱਕ ਜ਼ਰੂਰੀ ਬਹੀ ਅੱਛਾ ਅੱਜ ਆ ਘਾੜਾ ਆਪਾਂ ਜੁੜੇ ਰੇ ਦੁਕਾਨੇ ਤੁਹਾਨੂੰ ਮਨਾਣਾ ਕੋਲ ਜਿ ਵਿੱਚ ਜਾਣਾ ਆਪਾਂ ਦਾ ਓਕੇ ਜੀ ਬਈ ਮਨਾਣਾ देखो कितनी दुनिया फिर रही है यार यो देख कार की कार हैं ये देखो भाई क्या चीज़ है रॉयल हैं यो देखो हमारा सालोफिस की चब्बी देखो पीछे हैं हैं ऐसे और है बैठ जाना इस बार ਇੰਦਿਨ 6 7 8 9 9 10 ਜਨੇ ਬੈਠ ਜਾ ਹਨੀ ਬਹੁਤ ਤਕੜਾ ਕੋਲ ਜਾਓ ਵੀ ਨਹੀਂ ਪਰਾਂ ਸੇ ਸੜਕ ਪਾ ਵੀ ਹੈ ਨਗਾ ਹੋਸਟਲ ਜਾਓ ਉਹ ਹੋਟਲ ਜਿਨਾ ਹੋਟਲ ਕਰਨਾ ਹੋ ਹਨੀ ਯੂਨਾ ਹੋਟਲ ਵਾਲਾ ਕਰਨਾ ਹੋਆ ਕੋਰਸ ਫਰ ਸਟਾਰ ਹੋਟਲ ਹੈ ਨੀਨਗੋਪਰ ਇਹ ਦੇਖੋ ਵੀ ਕਾਲੇ ਕਾਲੇ ਇਹ ਕਾਲੇ ਕਾਲੇ ਸੀ ਵੀ ਫਿਰ ਆਵਰਾ ਹੈ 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 ਉਹ ਅਰੇ ਅੱਗੇ ਤੋਂ ਰੰਗ ਦੇ ਗਏ ਆ ਆਪਣੇ ਹਨਾ ਅਰ ਬਾਲ ਵੇ ਗਏ ਸੇ ਹਵਾ ਨੇ আরে ਦੋ ਦੇਖੋ ਬਈ ਕਿੱਸੇ ਨੇ ਦੇਖੋ ਕਿਉਂ ਆ ਰਿਹਾ ਇਹੋ ਦੇ ਹਾਂ ਇੱਕ ਹੋਰ ਆ ਗਿਆ ਗੱਦੋ ਤਿੰਨ ਨੇ ਆ ਰਹੇ ਬਈ ਪਹੋਚਾ ਨਹੀਂ ਦੋ ਹਨੇ ਤੁਸੀਂ ਕਿਰੇ ਘੰਟਾ ਕਰਾ ਬਰਾ ਮੈਂ ਅੱਛੀ ਹਰ ਜਣਾ ਆਪ ਗਾੜੀ ਨੂੰ ਮੰਨਣ ਦਾ ਯਾਰ ਨਹੀਂ ਮੈਨੂੰ ਪਤਾ ਤਾਂ ਇਹ ਹੀ ਚੀਜ਼ ਹੈ ਆਪਾਂ ਕਿਸੇ ਨੂੰ ਕਰਾਉ ਆਪ ਦਾ ਬਣਦਾ ਹੈ ਕੀ ਹੋ ਗਿਆ ਕਿ ਕਿਉਂ ਫਿਰ ਆਦੇ ਇਹ ਜੋ ਟੋਪੀ ਵਾਲਾ ਬਈ ਸਾਹ ਲਿਓ ਐਸੇ ਪੜੇ ਰੰਗ ਪੁੱਠੇ ਤਵੇ ਵਰਗੇ ਕਿਹੜੇ ਦੇਖਦਾ ਜੀ ਆਪਾਂ ਅਗੇ ਤੇ ਪੀਜੀ ਕੋਲ ਘੇੜਾ ਮਾਰਨ ਅੱਜ ਰਫੀਕ ਓ ਰਫੀਕ ਨੀਚੇ ਹੈ ਹੈ ਹੂੰ ਕਹਾਂ ਨੂੰ ਨੀਚੇ ਕਾ ਕਰਨ ਗਿਆ ਹਾਂ ਉਧਰ ਜਾਣੇ ਦਾ ਟਾਈਮ ਹੋ ਗਿਆ। ਕੀ ਬੁਰਾ ਨਿਹਾ ਲਿਆ ਉਹਨਾਂ ਨੂੰ ਪਾਣੀ ਨਾ ਮਿਲਦਾ। ਕਾਹ ਨਹੀਂ ਮਿਲਦਾ ਪਾਣੀ? ਮੇਰੇ ਰੂਮ। ਬੱਬਾ ਉਰੇ ਨਾ ਲੈ ਗਰ ਉਰੇ ਨਹੀਂ ਪਾਣੀ। ਉਹ ਵੀਰੇ ਤਾਂ ਨਿਹਾਇਆ ਹੂੰ। ਪਾਣੀ ਨਹੀਂ ਮਿਲਦਾ। ਐਸੇ ਫਿਰ ਐਸੇ ਰੂਮਾਂ ਕੀ ਰਾਜਾ ਪਾਣੀ ਨਹੀਂ ਮਿਲਦਾ। ਉਹ ਕੀ ਕਰੋਗੇ ਖਾਲੀ ਕਰ ਦੇਗੇ। ਕਿਸਕੇ ਰੂਮ ਮੈਂ? ਉਹੀ ਜੇ ਜੇ ਕੀ ਨਾਮ ਹੈ ਸਰਦਾਰ ਦਾ। ਮੈਂ ਉਹ 5 ਤਰੀਕ ਮਹੀਨਾ ਲੱਗਦਾ ਖਾਲੀ। ਹਾਂ ਰਿਸ਼ੀ ਨਹੀਂ ਆ। ਰਿਸ਼ੀ। ਨਾਈਟ ਹੈ ਉਹ। ਹਾਂ ਇਸ ਜੀ ਇਹ ਉਹ ਵਾਲੀ ਕੁੰਜੀ ਹੈ ਇਹ ਮੈਟੇ ਦਾ ਰੂਮ ਸਾਰਿਆਂ ਨਾਲੋਂ ਸੋਹਣਾ ਹੈ ਨਹੀਂ ਹੂੰ ਦੇਖੋ ਇੱਕ ਰੂਮ ਉੱਪਰ ਹੈ ਉੱਪਰ ਵਾਲਾ ਬਹੁਤ ਸੋਹਣਾ ਇਹ ਦੇਖੋ ਇਹ ਮੈਂ ਵੀਡੀਓ ਨਹੀਂ ਦੇਖੀ ਵਾਲੀ ਰਾਮ ਸਿੰਘ ਵਾਲੀ ਹਾਂ ਨਾ ਮੈਂ ਕਹਿੰਦਾ ਸੀ ਰੇਟਲੀ ਰਾਤ ਮੈਂ ਕਹਿੰਦਾ ਸੀ ਦੇਖੀ ਰਾਮੂ ਸਿੰਘ ਵਾਲੀ ਮੈਂ ਰਾਤ ਨੂੰ ਦੇਖੀ ਰਾਮੂ ਵਾਲੀ ਦਾ ਖੱਦਰ ਐਦਾ ਦਰਾਂ ਕਰਦਾ ਹਾਂ ਝੋਲਾ ਲਾਉਂਦੇ ਹਾਂ ਹਾਂ ਤੋਲੀ ਇਹਦਾ ਕਿਹਾ ਹੁੰਦਾ ਕਿਹੜਾ ਲਾਇਆ ਤਾਂ ਹੁਣ ਕਿਹੜਾ ਗਣਾ ਦਾ ਰਾਤ ਨਹੀਂ ਜਾਣਾ ਹੀਰਾਂਜੇ ਜੀ ਵਾਲਾ ਆ ਕੁਝ ਐਸਾ ਹੀ ਦਾ ਮੈਂ ਕਿਹਾ ਯੂ ਆ ਰਾਂਜਾ ਪੱਖਾ ਹਾਂ ਹੈ ਯੂ ਆ ਬਗੜਾਂਜਾ ਪੱਖਾ ਬਾਅਦ ਵਿੱਚ ਦੇਖਿਆ ਕਿੱਦਾਂ ਕਰਦਾ ਵੇ ਹੈ ਬਾਅਦ ਚ ਦੇਖਿਆ ਕਿੱਦਾਂ ਕਰਦਾ ਹੈ

ਬਾਊ ਜੀ ਇਹ ਤੂੰ ਦੇਖਣੇ ਹੈ ਹੈ ਅਮਾਰਾ ਇੱਕ ਸ਼ੁਸ਼ਾ ਡ੍ਰਿਲ ਹੈਂਗਰ ਲਗਾਣੇ ਤੇ ਯਾਰ ਇੱਕ ਤੋਂ ਉੱਪਰ ਵਾਲੇ ਮੈਂ ਉਧਰ 20 ਨੰਬਰ ਰੂਮ ਹੈ ਹਾਂ ਇਸ ਤੇ ਮੈਂ ਕੱਬ ਡਿਸੈਂਟ ਕਰੂੰਗਾ ਨਾ ਕੰਪਨੀ ਬੋਲੇ ਹਾਂ ਅੱਛਾ ਨਿਊਜ਼ ਪੇਪਰੈਂਟ ਕਰੂੰਗਾ ਉਹ ਕੱਲ ਹੈ ਨਹੀਂ ਤੇ ਯਾ ਡਿਊਟੀ ਗਏ ਵੀ ਤੇ ਐਸ ਸਿੰਗ ਲੈਣਾ ਹੈ ਕੋ ਬੈਟਿੰਗ ਮੈਂ ਲਾਉਣਾ ਹੈ ਤੋਂ ਉਸਕੇ ਲਈ ਰੂਮ ਬੰਦ ਤੇ ਇਹ ਸ਼ਾਦੀ ਵਿੱਚ ਗਏ ਵੀ ਤੇ ਆਪਾਂ ਲਾ ਰਹੇ ਆ ਜੀ ਹੈਂਗਰ ਰੋਮ ਚ ਇਹ ਆਪਣਾ ਡ੍ਰਿਲ ਲੈਂਦੀ ਹੈ ਦੇਖੋ ਆਪਣਾ ਹੂੰ ਜਿੰਨੂੰ ਕਿਹਾ ਤੇ ਰੋਲ ਕਰ ਦੋ ਬਈ ਤੈਨੂੰ ਇਹ ਬੈਂ ਕੀ ਕਰਾਂ ਹੋਲ ਹੋ ਛੋਟਾ ਕਰਨਾ ਐਂ ਐਂ ਕਰ ਲੈ ਫੜ ਦੂ ਮੈਂ ਕਰਨਾ ਮਾਰਤਾ ਆ ਦੇ ਗਿੱਟੀ ਆਹ ਸੱਟ ਆਇਆ ਦੇਖੋ ਆ ਦੇਖੋ ਆ ਲੱਗੇ ਗਿੱਟੇ ਵਿੱਚ ਏ ਠੋਕਦੀ ਏ ਆ ਲੈ ਸੱਟ ਆ ਬਣੀ ਗੱਲ ਹੁਣ ਬਣੀ ਜਾਣਾ ਬਣੀ ਗੱਲ ਹੋਰ ਹੋਰ ਬਣੀ ਗੀ ਏ ਠੋਕਦੀ ਏ ਹੁਣ ਹਾਂ ਉਹ ਬਣ ਜੀ ਆਹ ਦੇਖੋ ਜੀ ਹੈਂਗਰ ਵੀ ਲੱਗੇ ਲਾਣਾ có cây lại nhỉ Hãy subscribe cho kênh Ghiền ਜਾਂ ਸੱਕਟਰੀ ਰੂਮ ਹੁੰਦੇ ਨੇ ਦੂਜੇ ਰੂਮ ਚ ਲੋਹੀ ਹੁਣ ਲਾਵਾਂਗੇ ਅਪਾਹਲੇ ਰੂਮ ਨੂੰ ਹੈਂਗਰ ਲਾ ਰਹੇ ਆ ਜੀ ਬਣ ਗਈ ਬਣ ਗਈ ਲਾਤੀ ਵੀਡੀਓ ਵੀ ਬਣਾਤੀ ਯਾਰ ਜਿਸਮੇ ਇੱਕ ਵੀ ਨਹੀਂ ਹੈ ਹੈ ਨਹੀਂ ਨਾ ਕੱਲ ਕੱਲ ਲਗਾ ਦੇਗੇ ਕੱਲ ਲਿਆਂਗੇ ਔਰ ਦੇਲੀ ਇਹੀ ਰੱਖ ਲਵਾਂਗੇ ही रखेंगे अभी कल मेरे, मेरे तो रहा। रहा। नहीं बाप मैं वो मैं रख लूंगा अपने पास गड्डी में रख लूंगा चल नहीं ही? नहीं। कोई बात नहीं जी माफ कर लूंगा बात उससे तू तो लेके आया बात तो मैंने कहना तो क्या है क्या बाद। बाद। चलो जी मिस्त्री आ जाओ ਉੱਧਰ ਚਲੋ ਉੱਧਰ ਪਰਲੀ ਸਾਈਡ ਰਹਿ ਗਏ ਆਜੋ ਜੀ ਆ ਪਣੀ ਕਿੱਥੇ ਤੇ ਆਇਆ ਉੱਪਰਲੇ ਚ ਐ 20 ਨੰਬਰ 20 ਨੰਬਰ ਰੂਮ ਏ ਰਹਿ ਗਿਆ ਤਾਂ 20 ਨੰਬਰ ਹੀ ਕੋਰ ਹੈ ਗਿਆ ਤਾਂ ਕੱਲੋਂ ਗਿਆ ਪਤਾ ਆ ਜਾ ਬਈ ਅਰੇ ਕੋਈ ਫੋਨ ਕਰ ਰਿਹਾ ਹੈ ਇਹ ਨਿਸ਼ਾਨ ਆ ਵੇਖੋ ਨਿਸ਼ਾਨ ਲਾਇਆ ਬਈ ਨਿਸ਼ਾਨ ਦਿਖ ਵੀ ਨਹੀਂ ਰਿਹਾ ਕਹ ਰ ਮੈਨੂੰ ਦਿਖ ਗੇ ਬਸ ਉਹਦੀ ਐਨਾ ਇੱਕ ਨੂੰ ਐਨਾ ਇੱਕ ਦੀ ਲਗਿਆ ਨਿਸ਼ਾਨ ਨਹੀਂ ਲਾਣ ਐਨਾ ਦੂਆ ਭੁੱਲ ਗਿਆ ਮਿਲ ਗਿਆ ਬਈ ਮਿਲ ਗਿਆ

ਇਹਨਾਂ ਦੇ ਵਿੱਚ ਆਪਾਂ ਨੇ ਇਹ ਵਾਲੀਆਂ ਮਿੱੱਖਾਂ ਲਾ ਦੇਣੀਆਂ ਜੀ ਇਹ ਇਹਦਾ ਸਕਰੂ ਵੀ ਹੈਗੇ ਆ ਥੰਡੇ ਕੋਲ ਥੋੜੀ ਨਹੀਂ ਹੈਗੀ ਮੈਂ ਲੈ ਸ਼ੱਕ ਹੈਂਗਰ ਲੈ ਰੁਕਣਾ ਨਹੀਂ ਦੇ ਜਾਣ ਕਿ ਉਹਦੇ ਨੂੰ ਇਹ ਹੋਰ ਕਿਉਂ ਕੀ ਗੱਲ ਹੋਰ ਇਹਦਾ ਕੀ ਹੁੰਦਾ ਇਹ ਨਹੀਂ ਹੈਦਾ ਪੁਰਾਣਾ ਇਹ ਵਾਲਾ ਅੱਛਾ

अगर उखड़ गया तो दोबारा बता देना फिर दूसरा स्क्रू लगा देंगे अभी ये ठोक दिया बस तो थोड़ी नहीं है ना वो अगर उखड़ेगा तो फिर दोबारा कर देंगे लाज इसका वैसे उखड़ेगा नहीं ज्यादा वैसा वजन न टंगी हो बस えっ <laughs>

ਰੁਕ ਜਾ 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 ਨਾ ਨਾ ਤੇ ਇਹ ਇੱਥੇ ਮੈਂ ਕਿੱਦਾਂ ਤੇਰੇ ਨਾਲ ਇਹ ਫੁੱਲ ਫੁੱਲ ਕਰ ਬੋੜੀ ਹੈ ਖੋਲਣੇ ਕੋ ਬੋੜੀ ਥੋੜੀ ਥੋੜੀ ਨਹੀਂ ਨਾ ਨਾ ਆ ਜਾਣੇ ਆਣੇ ਨਹੀਂ ਹੈ ਗਿੱਟ ਸੇ ਗਿੱਟੀ ਗਿੱਟੀ ਹੋੜ ਗਈ ਸੀ ਨੇ ਫਾਦੇ ਫਿਰ ਜੀ ਆ ਜਾਣੇ ਨਹੀਂ ਟੋੜ ਟੋੜਾ ਕਰੂਗਾ ਐਦਾਂ ਹੀ ਵਿੱਚ ਉ ਐਦਾਂ ਟੇਡੀ ਬਿੰਕੀ ਨਾ ਕਰੀ ਨੂੰ ഇനിയും ടട്ട് जाएगी ले आ जाएगी इधर भी कर दे

ਯਾਰ ਇਹ ਸੇ ਕੰਕਟ ਕਰੀਏ ਕਿੱਲਾ ਨੇ ਲੈ ਹਾਂ ਆਨਾਸ ਦੇ ਬਸ ਪਰ ਲੇਵਲੀ ਲਾ ਲਿਆ ਪਹਿਲਾਂ ਨੇ ਥੋੜੀ ਘਰ ਪਈ ਆ ਉਹਨੂੰ ਹਾਲੇ ਗੱਡੀ ਚ ਰੱਖੂਗਾ ਥੋੜੀ ਬਈ ਨਾ ਥੋੜੀ ਪੇਚਕਸ ਆ ਹਾਂ ਹੋਰ ਕੀ ਆ ਪਲਾਸ ਪਲਾਸ ਤਾਂ ਗੱਡੀ ਚ ਪਿਆ ਰੰਦਾ ਪਲਾਸ ਵੀ ਕੱਲ ਤਾਰਾ ਨਹੀਂ ਆਇਆ ਇਸੇ ਨੂੰ ਘਰ ਘਟ ਲਿਆ ਲਓ ਜੀ ਦੋ ਰੂਮ ਹੋ ਗਏ ਕੰਪਲੀਟ ਲਾਹੌਰ ਲਾਹੌਰ ਮਾਰਸ਼ਾਟ ਹੈ ਨਿੱਕੀ ਆ ਨਾ ਨਾ ਚੱਲ ਜਾਣੀ ਚੱਲ ਤੂੰ ਗਿਆ ਜੀ ਓਕੇ ਇਹ ਦੇਖੋ ਕੱਪੜੇ ਵੀ ਟੰਗਦੇ ਇੱਧਰ ਮੂਰਤ ਵੀ ਕਰਤਿਆ ਚੱਲਦੇ ਆ ਜੀ ਆਪਾਂ ਘਰ ਨੂੰ ਤਾਂ ਕਾफी ਹੋ ਗਿਆ ਨਾ ਲੇਟ ਹੋ ਗਏ ਸਖੂ ਵਾਸਤੇ ਵੀ ਲੈਣਾ ਕੋਈ 버ગર 버거 ਅੱਜ ਤੂੜੀ ਬਣਵਾਈ ਹੈ ਸਖੂ ਨਾ ਇਕੱਲੇ ਨਹੀਂ ਬਾਈ ਇਨਾਲੇ ਕੋਈ ਸੈਂਕੋ ਗੱਲੇ ਕਾ ਨਹੀਂ ਆਇਆ ਕੋਈ ਮੇਰੇ ਝੋਗਾ ਖਾਣੇ ਨੂੰ ਅੱਜ ਤਾਂ ਉਹ ਵੀ ਬਣਦਾ ਬਈ ਉਹਦਾ 버ਗਰ ਦੇਖੋ ਕੰਮ ਕਰਿਆ ਸਾਰਾ ਦਿਨ ਟਰਾਲੀ ਟਰੈਕਟਰ ਉਸ ਨੇ ਚਲਾਇਆ ਢੋੜੇ ਢੋਈ 버ਗਰ ਆਰ ਠੰਡਾ ਤਾਂ ਬਣਦਾ ਉਹਦਾ ਅੱਜ ਦੇਖੋ ਜਾਇਜ ਲੈ ਜੂंगे ਜਨਦੇ ਵੇ ਇੱਕ ਜੇ ਮਿਲ ਗਿਆ ਵੈਸੇ ਮਿਲ ਜੂਗਾ 8:30 ਵਜੇ ਹਲੇ ਇੱਕ ਇੱਕ ਪੈਕਰ ਲੋ ਜੀ ਲੈ ਲਿਆ ਆਪਾਂ ਨਾ 버거 ਤੇ ਕੋਲਡ ਡਰਿੰਕ ਲੋ ਜੀ ਪਹੁੰਚ ਗਏ ਘਰ ਆਪਾਂ ਖੋਲਦੇ ਆਂ ਗੇਟ ਹੁਣ ਸਿੱਖੂ ਆਂਦਾ ਹੋਰਨ ਮਾਰਿਆ ਦੇਖਦਾ ਮੈਂ ਕਦੇ ਤਰਵੋ ਕਰਨ ਲੱਗੇ ਟਾਈਗਰ ਆ ਰਵਰ ਨੂੰ ਆ ਗਿਆ ਆ ਗਿਆ ਕੱਢ ਕੇ ਦਰਿਆ ਗੇਟ ਜਾ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਜਵਾਨ ਫੋਰਟ ਇਕੱਠਾ ਜਵਾਨ ਨੇ ਮਾਰੇ ਨੇ

ਕਿੰਨੇ ਕਿ ਦੀ ਪੂਰੀ ਭਰੀ ਕਿ ਦੀ ਹੂੰ ਹੂੰ ਛੰ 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 ਮਿਲਦੇ ਆਪਾਂ ਟਾਈਗਰ ਨੂੰ ਇਹ ਦੇਖੋ ਟਾਈਗਰ ਨੂੰ ਜਦ ਤੱਕ ਮਿਲਦੇ ਨਹੀਂ ਨਾ ਆਣੇ ਦੇ ਨਹੀਂ ਆ ਬੋਲਣੇ ਤਾਂ ਭੌਂਕੀ ਜਾਉਂਗੇ ਦੇ ਉਹ ਦੇ ਹਾਂ ਬੱਸ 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 ਹੈਲੋ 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 ਹਾਂ ਬੱਸ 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 ਹੈ ਬੱਸ ਚੱਲ ਬੱਸ ਹੁਣ ਇਹਨੂੰ ਮਿਲ ਲੈ ਮੈਦਰ ਆਹ ਟੈਗਰ ਬਰੂਨੋ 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 ਹਾਂ ਬੱਸ ਚੱਲ ਚੱਲ ਹੁਣ ਬਾਏ ਕਰਦੇ ਬਾਏ ਕਰਦੇ ਆਪਣੇ ਦੋਸਤਾਂ ਨੂੰ ਸਾਰਿਆਂ ਨੂੰ ਕਹਦੇ ਬਾਏ ਬਾਏ ਹਾਂ ਦੇਖਿਓ ਭਾਈ ਕਿਤਰਾ ਮਾਰਿਸ਼ ਵਾਲਾ ਬੱਸ ਹੁਣ ਬੈਠ ਜਾ ਟੈਗਰ ਬੈਠ ਜਾ ਨਾ ਕਿਤਨਾ ਦੇਖੇ ਬੈਠ ਜਾ ਤੇਰੇ ਜੋਗਨ ਲਿਆ ਮੈਂ ਕੁਝ ਵੀ ਬਾਈ ਕੱਲ ਨੂੰ ਲਿਆਉਂਗਾ ਕੱਲ ਨੂੰ ਲਿਆਉਂਗਾ ਕੱਲ ਨੂੰ ਠੀਕ ਆ ਕੱਲ ਨੂੰ ਲਿਆਉਂਗਾ ਹਾਂ ਦੇਖ ਸਿਆਣਾ ਪੁੱਤ ਸਮਝ ਗਿਆ ਦੇਖ ਵੀ ਹਾਂ ਕਰ ਲੂ ਕਹਿ ਰਿਹਾ ਹਾਂ ਨੇ ਦੇਖ ਲੈ ਜੇਦੀ ਖੜ ਗਿਆ ਚਲੋ ਬਈ ਮਿਲਦੇ ਹਾਂ ਹੁਣ ਅਗਲੇ ਬਲੌਗ ਚ ਅੱਜ ਦਾ ਬਲੌਗ 行ってだっこそ。うん